ਮੇਰੀ ਨਾ ਮੇਰਾ ਮੇਰੀ ਗੱਲ ਸੁਣੋ।
ਹਾਂ।
ਤੁਸੀਂ ਮੈਨੂੰ ਪੰਜ ਯਾਰ ਬੋਲ ਪੰਜ ਵਜੇ ਮੈਨੂੰ ਸੱਦੋ, ਮੈਂ ਆਉਣਾ। ਤੁਸੀਂ ਸਵਾਲ ਕਰੋ ਨਾ ਭੱਜੂ, ਜੇ ਭੱਜੂ ਫੇਰ ਦੱਸਿਓ ਭਰਾ। ਇਹ ਤੋਂ ਵੱਡੀ ਕੀ ਗੱਲ ਕਰਾਂ ਮੈਂ ਯਾਰ?
ਉਹ ਅਸੀਂ ਟਾਈਮ ਤੁਹਾਡਾ ਰੱਖ ਲੈਂਦੇ ਆ।
ਅਸੀਂ ਪੰਜ ਵਜੇ ਤੱਕ ਸੜਕ ਤੇ ਰਹੀਏ ਲਾਡੀ।
ਰੱਖੋ।
ਅਸੀਂ ਅਸੀਂ ਉਹ ਟਾਈਮ ਅੱਜ ਹੁਣ
ਚਲੋ ਤੁਸੀਂ ਮੇਰੇ ਨਾਲ ਸਾਰੇ ਸਾਰੇ ਭਰਾ ਖਲੋ ਭਾਈ, ਸਭ ਪੁਲਿਸ ਸਾਈਡ ਤੇ, ਸਾਡੇ ਭਰਾ ਕੋਈ ਨਹੀਂ ਸਾਡੇ ਆਪਣੇ ਯਾਰ। ਸਾਰੇ ਇੱਕ ਛੱਡੋ ਦੀ ਪਿੱਛੇ ਆ, ਪੁਲਿਸ ਸਾਈਡ ਤੇ ਸਾਰੇ। ਇਹ ਕਿਹੜੇ ਕੰਮ 'ਚ ਪਏ ਯਾਰ? ਸਾਰੇ ਇੱਥੇ ਲੋਕਲ ਹੈਗੇ ਸੀ। ਤੁਸੀਂ ਭਰਾ ਜੇ ਇਲੈਕਸ਼ਨ ਚੱਲਣੀ ਆ, ਤੁਹਾਡਾ ਹੱਕ ਬਣਦਾ ਵਿਰੋਧ ਕਰਨ ਦਾ। ਤੁਸੀਂ ਮੈਨੂੰ ਟਾਈਮ ਦੱਸੋ, ਮੈਂ ਅੱਜ ਅੱਜ ਮੈਨੂੰ ਭੁਗਤਾਨ ਹੈ ਦੋ, ਮੈਂ ਰੋਜ਼ ਭੁਗਤਾਉਣੇ ਪਿੰਡ ਜਦ ਤੱਕ ਤੁ- ਤੁਹਾਨੂੰ ਪਤਾ ਹੀ ਭਰਾ ਆ ਆਪਾਂ। ਤੁਸੀਂ ਮੈਨੂੰ ਟਾਈਮ ਦਿਓ, ਮੈਂ ਟਾਈਮ ਅੱਗੇ ਪਿੱਛੇ ਕਰਕੇ ਤੁਹਾਡੇ ਕੋਲ ਆਣ ਕੇ ਬਹਿ ਕੇ ਤੁਸੀਂ ਸਵਾਲ ਕਰੋ, ਮੈਂ ਬਹਿ ਜੂ ਭਰਾ। ਹੋਰ ਦੱਸੋ।
ਇੱਕ ਬੇਨਤੀ ਬਸ, ਇੱਕ ਇੱਕ ਮਿੰਟ।
ਠੀਕ ਆ ਭਾਜੀ, ਮੈਂ ਤਾਂ ਇਹੋ ਕਰ ਸਕਦਾ।
ਪ੍ਰਧਾਨ ਜੀ, ਇੱਕ ਇੱਕ ਬੇਨਤੀ ਮੇਰੀ ਸੁਣਿਓ, ਸੁਣਿਓ ਅਖੀਰ ਤੇਰਾਂ ਮਹੀਨੇ ਆਪਾਂ
ਉਹ ਮੇਰੀ ਗੱਲ, ਓਏ ਮੇਰੀ ਗੱਲ ਸੁਣ। ਇਹ- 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 ਦੋ, ਇੱਕ ਮਿੰਟ, ਇੱਕ ਮਿੰਟ।
ਸਾਡੇ ਸਵਾਲ ਹੀ
ਤੂੰ ਜੋ ਵੀ ਸਵਾਲ ਕਰਨੇ ਆ, ਮੈਨੂੰ ਟਾਈਮ ਦਿਓ, ਕੱਲ ਦਾ ਦੇ ਦਿਓ, ਰਾਤ ਦਾ ਦੇ ਦਿਓ, ਮੈਂ ਨਾ ਆਊਂ ਫਿਰ ਦੱਸੋ ਤੇ ਕਰੀ ਮੇਰੇ ਓ ਯਾਰ ਮੈਂ ਨਹੀਂ ਉਹ ਭੱਜਦਾ, ਉਹ ਨਹੀਂ ਉਹ ਭੱਜਦਾ ਭਰਾ, ਮੈਂ ਤੁਹਾਡੇ ਵਿੱਚੋਂ ਆ, ਤੁਹਾਡਾ ਭਰਾ ਆ।
ਭੱਜਣ ਦੇ ਨੇ ਸਵਾਲ।
ਬੀਜੇਪੀ ਤੁਸੀਂ ਬੀਜੇ ਉਹ ਮੇਰੀ ਗੱਲ, ਮੈਨੂੰ ਵੀ ਪਾਉ- ਤੁਸੀਂ ਮੈਨੂੰ ਵੀ ਪਾਉ ਮੈਨੂੰ ਵੀ ਪਾਉਂਦੇ ਜੇ, ਮੈਨੂੰ ਵੀ ਪਾਉਂਦੇ ਜੇ।
ਪਿਓ ਨੂੰ ਅਸੀਂ ਵੋਟਾਂ ਬਿਲਕੁਲ।
ਤੁਹਾਨੂੰ ਪਾਈਏ ਤਾਂ ਜੇ
ਭਾਜੀ ਮੇਰੀ ਗੱਲ ਸੁਣੋ,
ਤੁਸੀਂ ਇੱਕ ਵਾਰੀ ਬਾਰਡਰ ਤੇ ਗਏ ਨੇ,
ਤੁਹਾਨੂੰ ਤੁਸੀਂ ਆਪਣੇ ਸਵਾਲਾਂ ਦੀ ਗੱਲ ਕਰੋ। ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਆਪ ਤੁਸੀਂ ਆਪਣੇ ਸਵਾਲਾਂ ਦੀ ਗੱਲ ਮੇਰੇ ਨਾਲ ਕਰੋ, ਜਿਹੜੀ ਸਾਡੀ ਪੱਗ ਦੀ, ਸਾਡੀ ਇੱਜ਼ਤ ਦੀ, ਪ- ਪਰਿਵਾਰ ਦੀ ਪੱਗ, ਉਹਦੀ ਗੱਲ ਨਾ ਕਰਿਓ।
ਪੱਗ ਦੀ ਗੱਲ ਕਰਦੇ ਨਹੀਂ।
ਅਸੀਂ ਜਿੱਥੇ ਮਰਜ਼ੀ ਜਾਈਏ। ਤੂੰ ਆਖਿਆ, ਤੁਸੀਂ ਆਖਿਆ ਕਿਤੇ, ਤੁਸੀਂ ਆਖਿਆ ਭਾਜੀ ਕਿ ਤੁਸੀਂ ਮੇਰੀ ਗੱਲ ਸੁਣ।
ਕੀ ਸਾਡੇ ਲੋਕਾਂ ਨੇ ਵੋਟਾਂ ਨਹੀਂ
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਡੱਕਦਾ ਕੌਣ ਆ?
ਨਹੀਂ, ਸਾਡੇ ਲੋਕਾਂ ਤੁਸੀਂ ਪਤਾ।
ਡੱਕਦਾ ਕੌਣ ਆ? ਮੇਰੀ ਬੇਨਤੀ ਸੁਣਿਓ ਭਾਜੀ, ਮੇ- ਭਾਜੀ ਮੇਰੀ ਬੇਨਤੀ ਸੁਣਿਓ।
ਗੱਲ ਤਾਂ ਸਹੀ।
ਓਏ ਇੱਕ ਮਿੰਟ ਖਲੋ ਜਾ ਯਾਰ।
ਗੱਲ ਕੋਈ ਗੱਲ।
ਓ ਯਾਰ ਭਾਈ, ਐਸਐਚਓ ਸਾਹਿਬ ਸਾਈਡ ਤੇ ਹੋ ਯਾਰ। ਇੱਧਰ ਆਓ, ਭਾਜੀ ਮੇਰੀ ਗੱਲ ਸੁਣੋ, ਮੈਂ ਸਵਾਲਾਂ ਤੋਂ ਨਾ ਭੱਜਿਆ ਜੇ। ਇੱਕ ਮਿੰਟ ਚੁੱਪ ਕਰੋ ਯਾਰ। ਨਾ ਮੈਂ ਸਵਾਲਾਂ ਤੋਂ ਭੱਜਿਆ, ਨਾ ਮੈਂ ਭੱਜਣਾ। ਤੁਸੀਂ ਮੈਨੂੰ ਮੇਰੀ ਗੱਲ ਸੁਣੋ, ਮੇਰੀ ਗੱਲ ਤੇ ਸੁਣ ਲਓ ਭਾਜੀ, ਫੇਰ ਸਿਆਣੇ ਬਣੇ ਆਪਾਂ ਸਾਰੇ ਪਰਿਵਾਰ, ਸਾਰੇ ਜੀਆਂ ਨੇ ਹੈਗੇ ਸਾਰੇ। ਤੇ ਸੁਣੋ, ਤੁਸੀਂ ਮੇਰੇ ਨਾਲ ਟਾਈਮ ਪੰਜ ਵਜੇ ਤੋਂ ਬਾਅਦ ਕੋਈ ਟਾਈਮ ਦੇ ਦਿਓ, ਕਿੱਥੇ ਕਹਿੰਦੇ ਮੈਂ ਆ ਜਾਂਦਾ ਜੀ।
ਨਹੀਂ, ਇੱਕ ਸਾਡੀ
ਮੇਰੇ ਹੱਥ ਜੋੜ ਕੇ ਬੇਨਤੀ ਆ। ਮੈਂ ਬੇ- ਭਾਜੀ ਇੱਕ ਮਿੰਟ ਸੁਣੋ, ਮੇਰੇ ਮੇਰੀ ਗੱਲ, ਜੋ ਤੁਸੀਂ ਸਵਾਲ ਕਰਨਾ, ਜੋ ਜਵਾਬ ਕਰਨਾ, ਮੈਂ ਪੰਜ ਮੈਂ ਭਾਜੀ ਦਸ ਮੈਨੂੰ ਇੱਕ ਜਣਾ ਬੋਲੋ ਹੁਣ।
ਇੱਥੇ ਕੀ ਹੋਣਾ? ਇੱਕ ਮਿੰਟ।
ਮੇਰੀ ਗੱਲ ਸੁਣੋ ਭਾਜੀ, ਇਹ ਇਹ ਤੁਸੀਂ ਆਖਿਆ ਕੀ ਆ ਆ ਲੋਕ ਖਲੋਤੇ ਪਏ ਮੈਨੂੰ ਉਡੀਕਦੇ ਪਏ।
ਅਸੀਂ ਵੀ ਖਲੋਤੇ।
ਅਸੀਂ ਵੀ ਲੋਕ ਹੀ ਆ।
ਫਿਰ ਤੁਸੀਂ ਫਿਰ ਉਡੀਕ ਲਓ।
ਵੋਟਾਂ ਪਾਉਣੀਆਂ।
ਮੇਰੀ ਗੱਲ ਸੁਣੋ, ਜੇ ਉਡੀਕਦੇ ਪਏ ਨਾ, ਮੈਂ ਪ੍ਰੋਗਰਾਮ ਦਿੱਤੇ ਆ, ਭੁਗਤਾ ਕੇ ਪੰਜ ਵਜੇ ਜਿੱਥੇ ਕਹੋ ਮੈਂ ਆ ਜਾਂਦਾ।
ਤੁਸੀਂ ਦੋ ਇੱਕ ਲਫ਼ਜ਼ ਸਾਨੂੰ ਜਵਾਬ ਦੇ।
ਮੇਰੀ ਗੱਲ ਸੁਣੋ।
ਇੱਕੋ ਜੀ।
ਮੈਂ ਇੱਕ ਲਫ਼ਜ਼ ਨਹੀਂ, ਖੁੱਲ ਕੇ ਸ਼ਬਦ ਬੋਲੂੰਗਾ।
ਯਾਰ ਖੋਲ ਕੇ ਕਦੋਂ ਬੋਲੇਗਾ
ਯਾਰ ਅਸੀਂ
ਖੋਲ ਕੇ
ਪ੍ਰਧਾਨ ਜੀ, ਤੁਹਾਨੂੰ ਐਮਐਲਏ ਬਣਾਇਆ, ਦੋ ਬੰਦੇ ਸਾਡੇ ਪਿੰਡ ਦੇ ਮਨਿੰਦਰ ਸਿੰਘ ਤੇ ਸਿੰਘ, ਤੁਹਾਡੇ ਤੁਹਾਡੇ ਹੀ ਮਰੇ ਨੇ ਉਹ।
ਇੱਕ ਇੱਕ ਸੁਣੋ, ਮੈਂ ਮੈਂ ਸਵਾਲ ਕਿ ਤੁਹਾਨੂੰ ਕਰਦਾ ਇੱਕ। ਦੱਸੋ। ਮੈਨੂੰ ਸਾਲ ਹੋ ਗਿਆ ਪੰਦਰਾਂ ਫਰਵਰੀ ਦਾ, ਮੈਂ ਬੀਜੇਪੀ ਚੋਂ, ਅ- ਅਕਾਲੀ ਦਲ ਚੋਂ ਬੀਜੇਪੀ ਚ ਆਇਆ। ਤੁਹਾਡੇ ਵਿੱਚੋਂ ਕਿਸੇ ਮੇਰੇ ਵੀਰ ਨੇ, ਕਿਸੇ ਭਰਾ ਨੇ ਮੈਨੂੰ ਅਪਰੋਚ ਕੀਤੀ? ਮੈਂ ਗੁੱਸਾ ਨਹੀਂ ਕਰ, ਇੱਕ ਜਣਾ ਬੋਲੇ, ਸਾਰੇ ਨਾ ਪਿਓਣ।
ਮੈਂ ਇੱਕ ਸਾਲ ਪੰਦਰਾਂ ਫਰਵਰੀ ਪਿਛਲੇ ਤੇਈ ਦਾ ਭਾਜਪਾ 'ਚ ਗਿਆ, ਸਾਰਿਆਂ ਨੂੰ ਪਤਾ, ਜੱਗ ਜਾ ਰਿਹਾ। ਕਿਸੇ ਮੇਰੇ ਵੀਰ ਨੇ, ਕਿਸਾਨ ਵੀਰ ਨੇ, ਕਿਸੇ ਕਿਸੇ ਮਜਬ ਨੇ, ਜਿਹੜੇ ਆਪਣੇ ਐਂਟੀ ਐਂਟੀ ਆਪਣੇ ਵਿੱਚ ਦੀ ਸੰਯੁਕਤ ਕਿਸਾਨ ਮੋਰਚਾ, ਕਿਸੇ ਭੈਣ ਭਰਾ ਨੇ ਮੈਨੂੰ ਆਖਿਆ ਕਿ ਤੂੰ ਚੱਲ ਗਿਆ ਤੇ ਤੂੰ ਦਸ ਸਾਲ ਕੀ ਹੱਲ ਕਰਾਉਣਾ? ਇੱਕ ਜੀ ਇੱਕ ਇੱਕ ਮਿੰਟ ਹੋ ਜਾ, ਇੱਕ ਮਿੰਟ ਹੋ ਜਾ।
ਇਹਦੇ ਜਵਾਬ ਮੈਂ ਦਵਾਂਗਾ।
ਮੇਰੀ ਗੱਲ ਸੁਣ ਭਰਾ, ਮੈਂ ਕੋਈ ਇੱਕ ਸਵਾਲ ਕੀਤਾ, ਮੇਰੇ ਮਨ ਦੀ ਵੀ ਤੁਹਾਡੇ ਨਾਲ ਰੋਸ ਆ, ਮੇਰੇ ਵੀ ਤੁਹਾਡੇ ਨਾਲ ਬਣਦੇ ਯਾਰ, ਸਾਡਾ ਪਿਆਰ ਹੈ ਤੁਹਾਡੇ ਨਾਲ ਯਾਰ, ਇਹ ਥੋੜਾ ਗੱਲ ਆ।
ਛੱਡੋ।
ਨਹੀਂ ਕੋਈ ਮੈਨੂੰ ਮੇਰੀ ਗੱਲ ਸੁਣ।
ਜਿੱਦਣ ਖੇਤੀ ਕਾਨੂੰਨ ਆਏ ਆ, ਸਭ ਤੋਂ ਪਹਿਲਾਂ ਤੁਹਾਡੇ ਬੂਹੇ ਅੱਗੇ ਗਏ ਆ, ਤੋਂ ਹੱਲ ਕਰਾਤੇ ਆ।
ਮੇਰੀ ਗੱਲ ਸੁਣ।
ਜਿਹੜਾ ਲਿਖਤੀ ਸਮਝੌਤਾ ਲਖੀਮਪੁਰ ਖੀਰੀ ਦੇ ਜਿਹੜਾ ਗੱਡੀ ਚਾੜ ਕੇ ਉੱਤੇ ਮਾਰੇ, ਉਹ- ਉਹਦਾ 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 ਕੀ ਕੀਤਾ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਮੇਰੀ ਗੱਲ- ਜੇ ਮੇਰੀ ਮੇਰੀ ਗੱਲ ਸੁਣੋ।
ਹੁਣ ਜਿਹੜਾ ਬਾਰਡਰ ਤੇ ਮਾਰਦਾ, ਉਹਦਾ ਕੀਤਾ
ਜੇ ਜੇ ਤੇ ਜੇ ਤੇ ਜੇ ਤੇ ਸਵਾਲ ਜਵਾਬ ਕਰਨੇ ਆ ਤੇ ਪਿਆਰ ਨਾਲ, ਇੱਕ ਮਿੰਟ ਗੱਲ ਸੁਣੋ।
ਯਾਰ, ਪਿਆਰ ਇਹਦੇ ਚ ਕਾਹਦਾ ਹੈ?
ਮੇਰੀ ਗੱਲ-
ਤੁਸੀਂ ਇਹ ਰੌਲਾ ਪਾ ਕੇ ਆਖੋ ਵੀ ਤੁਸੀਂ ਟਾਈਮ ਰੱਖ ਲਓ, ਦੋ ਹਰਫੀ ਸਾਡੇ ਨਾਲ ਗੱਲ ਕਰ ਦੋ। ਕੀ ਜੇ ਸਰਕਾਰ ਬਣਦੀ ਆ, ਸਾਡੇ ਮਸਲੇ ਹੱਲ ਹੋਣਗੇ।
ਮੇਰੀ ਗੱਲ ਸੁਣ। ਮੇਰੀ ਗੱਲ ਸੁਣ, ਮੈਂ ਜਿਹੜਾ ਮੇਰਾ ਉਮੀਦਵਾਰ ਜਿਹੜਾ ਨਵਾਂ ਆਇਆ, ਰੱਬ ਨੂੰ ਜਾਣਦੇ ਨਹੀਂ, ਬਾਬੇ ਬੁੱਢੇ ਦੇ ਵੱਲ ਮੂੰਹ ਕਰਕੇ ਕਹਿੰਦਾ, ਆ ਜਿਹੜਾ ਤਾਰ ਦਾ ਮਸਲਾ ਹੀ ਸਰਕਾਰ ਵੀ ਨਹੀਂ ਬਣੀ, ਉਹਨੂੰ ਮੈਂ ਕਿਹਾ ਕੁਦਰਤੀ ਉਹਨੂੰ ਆਪਣੇ ਸ਼ਾਨ ਨੇ ਟਾਈਮ ਦੇ ਦਿੱਤਾ ਤੇ ਤਾਰ ਦੇ ਫਿਰ ਟੈਂਡਰ ਹੋ ਗਏ। ਜਿਹੜਾ ਕਿਸਾਨ ਗੱਲ ਤੇ ਬਹਿ ਕੇ ਨਿਬੜਦੀ ਜੇ ਵੀਰੋ, ਸਾਡੇ ਵਰਗੇ ਨੂੰ ਪਾਓ ਤੁਸੀਂ ਬੈਠੇ ਰਹੇ ਤੇਰਾ ਕੋਈ
ਅਸੀਂ ਤਾਂ ਤੇਰਾਂ ਮਹੀਨੇ ਬਹਿ ਕੇ ਆਏ ਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਲਓ, ਜੋ ਪਿੱਛੇ ਹੋ ਗਿਆ, ਸ਼ਹੀਦ ਹੋ ਗਏ, ਜੋ ਕੁਝ ਹੋ ਗਿਆ, ਉਹ ਤੁਹਾਨੂੰ ਸਿਆਸਤ ਖੇਡੀ ਗਈ ਆ। ਸਾਡੇ ਵਰਗੇ ਨ- ਸਾਡੇ ਵਰਗੇ- ਮੇਰੀ ਗੱਲ ਸੁਣੋ।
ਐਡੇ ਨਿਆਣੇ ਨੇ ਅਸੀਂ, ਐਡੇ ਨਿਆਣੇ ਨੇ ਅਸੀਂ।
ਸਰਕਾਰ ਨੇ ਖੇਡੀ ਕਿੰਨੇ ਸਿਆਸਤ?
ਐਡੇ ਨਿਆਣੇ ਨੇ।
ਸਿਆਸਤ ਖੇਡੀ ਕਿੰਨੇ ਆ?
ਦੱਸ ਦੋ ਕਿੰਨੇ ਖੇਡੀ ਫਿਰ?
ਕਲੀਅਰ ਕਰੋ, ਸਿਆਸਤ ਕਿੰਨੇ ਖੇਡੀ ਆ?
ਮੈਂ ਤਿਆਰ ਨੂੰ ਪੰਜ ਵਜੇ ਤੋਂ ਬਾਅਦ ਜਿੱਥੇ ਕਹਿਣਗੇ।
ਦੱਸੋ ਜੀ।
ਸਿਆਸਤ ਕਿੰਨੇ ਖੇਡੀ ਆ? ਕਲੀਅਰ ਕਰੋ, ਸਿਆਸਤ ਖੇਡੀ ਕਿੰਨੇ? ਸਿਆਸਤ ਕਿੰਨੇ ਖੇਡੀ ਆ?
ਕਲੀਅਰ ਕਰੋ, ਕਲੀਅਰ ਕਰੋ ਸਿਆਸਤ ਕਿੰਨੇ
ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਕਰੀ, clear ਕਰੋ।
ਤਾੜੀ ਤਾੜੀ, ਉਹ ਇੱਕ ਮਿੰਟ ਬਾਦਾ ਖਲੋ ਜਾ।
ਯਾਰ, ਤੇਰਾਂ ਮਹੀਨੇ ਅਸੀਂ ਉੱਥੇ ਬੈਠੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਅਸੀਂ ਦੋਸ਼ੀ।
ਜਿਹੜੇ ਤੇਰਾਂ ਮਹੀਨੇ ਉੱਥੇ ਬੈਠੇ ਆ, ਜਿੰਨਾ ਸਾਢੇ ਸੱਤ ਸੌ ਕਿਸਾਨ ਮਰੇ, ਉਹ ਦੋਸ਼ੀ ਆ।
ਇੱਕ ਦਿਨ ਵੀ ਉੱਥੇ, ਇੱਕ ਦਿਨ ਵੀ
ਗੱਲ ਤੇ ਗੱਲ ਤੇ ਨਹੀਂ ਸੁਣਨੀ ਫਿਰ ਇਹੋ ਜਿਹੀਆਂ ਗੱਲਾਂ।
ਇੱਕ ਦਿਨ ਵੀ ਪਹੁੰਚੇ।
ਮੇਰੀ ਗੱਲ ਸੁਣ, ਜਿਹੜੀ ਤਾ- ਤਾੜੀ ਇੱਕ ਹੱਥ ਨਾਲ ਨਹੀਂ, ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਆ। ਮੇਰੀ ਗੱਲ ਜੇ ਜੇ ਬਣਾਏ ਆ, ਜੇ ਬਣਾਏ ਆ, ਜੇ ਬਣਾਏ ਆ, ਤੇ ਉਹਨੇ ਮਾਫੀ ਵੀ ਮੰਗੀ ਕਿ ਨਹੀਂ ਮੰਗੀ?
ਤੇਰਾਂ ਮਹੀਨਿਆਂ ਬਾਅਦ ਧੂੜ ਚ ਗੋਡਾ ਦੇ ਕੇ ਮੰਗਾਈ ਆ, ਉਹਨੇ ਨੀ ਮੰਗੀ, ਅਸੀਂ ਮੰਗਾਈ ਆ, ਅਸੀਂ ਮੰਗਾਈ ਅਸੀਂ ਮੰਗਾਈ ਆ।
ਮੰਗੀ ਨਾ, ਮੰਗੀ ਨਾ ਮਾਫੀ?
ਜਿਹਨਾਂ ਨੂੰ ਗੋਡਾ ਆਇਆ, ਗੰਡਾ ਢਵਾ ਲਓ, ਗੰਡਾ ਢਵਾ ਫਿਰ
ਪਰਚੇ ਹੋਏ ਲੋਕਾਂ ਦੇ ਉੱਤੇ, ਉਹਨਾਂ ਨਾਲ ਕੀ ਕੀਤਾ? ਸਾਢੇ ਸੱਤ ਸੌ ਤੋਂ
ਆਪਾਂ ਇੱਥੇ ਦਸ ਮਿੰਟ ਭੰਨ ਲਏ ਨਾ, ਆਪਾਂ ਸਾਈਡ ਤੋਂ ਗੱਡੀ ਇਕੱਲੇ ਸਾਡੇ ਆਗੂ ਤੁਹਾਡਾ ਦਸ ਮਿੰਟ ਸਵਾਲ ਕਰ ਲੈਂਦੇ, ਲਾਈਵ ਆ ਜਾਓ।
ਪਰਚੇ ਰੱਦ ਹੋ ਗਏ ਆ, ਪਰਚੇ ਰੱਦ ਹੋ ਗਏ ਆ।
ਜਿਹੜੇ ਤੇਰਾਂ ਤੇਰਾਂ ਮਹੀਨਿਆਂ ਦੇ ਵਿੱਚ ਪਰਚੇ ਪਾਏ ਕਿਸਾਨਾਂ ਮਜ਼ਦੂਰਾਂ ਦੇ, ਰੱਦ ਹੋ ਗਏ ਆ।
ਮੈਂ ਉਹ ਦੋ ਮਿੰਟ, ਪੰਜ ਵਜੇ ਤੋਂ ਬਾਅਦ ਮਟਾਈ ਦੇ ਦਿੰਦਾ, ਜਿੱਥੇ ਕਹੋ ਮੈਂ ਬਹਿ ਜਾਊਂ। ਇਹ ਪੰਜ ਕਿੰਨੇ ਜਾਣੇ? ਪੰਜ ਬਹਿਣੇ ਗਿਆਰਾਂ ਵਜੇ ਮੈਂ ਇਕੱਲਾ ਬਹਿ ਜੂ ਨਾਲ, ਹੋਰ ਦੱਸੋ। ਸਾਡੇ ਭਰਾ ਆ, ਕੋਈ ਗੱਲ ਹੀ ਨਹੀਂ ਆ।
ਸਵਾਲ ਤਾਂ ਨਾ
ਸਾਡੇ ਸਾਡੇ ਭਰਾ ਆ, ਕੋਈ ਗੱਲ ਨਹੀਂ।
ਕੰਮ ਹੀ ਛੱਡ ਦੇਣਗੇ ਉਹਨਾਂ ਦਾ।